ਟਾਈਮ ਇਹ ਬੜਾ ਮਸ਼ਹੂਰ ਸੀਗਾ ਕਿ ਅ, ਭਗਵੰਤ ਮਾਨ ਦੇ ਸਿਆਸੀ ਗੁਰੂ ਰਾਜੇਵਾਲ ਸਾਹਿਬ ਨੇ।
ਇਹ ਠੀਕ ਹੈ, ਮੈਂ ਸਿਆਸੀ ਗੁਰੂ ਸੀ ਮੇਰੇ। ਮੈਂ ਜਦੋਂ ਇੱਥੇ ਭੁੱਖ ਹੜਤਾਲ ਤੇ ਬੈਠਾ ਸੀ, ਉਦੋਂ ਇਹ ਕਾਮੇਡੀ ਕਰਿਆ ਕਰਦਾ ਸੀ ਆ ਕੇ। ਉਹ ਤੇ ਬਾਅਦ ਮੈਨੂੰ ਇਹਨੇ ਕਿਹਾ, ਬਾਪੂ ਜੀ, ਬਹੁਤ ਪੈਸੇ ਕਮਾ ਲਏ, ਮੈਂ ਪੋਲਿਟਿਕਸ 'ਚ ਆਉਣਾ ਹੈ। ਮੈਂ ਕਿਹਾ ਵੀ ਅਸੀਂ ਤਾਂ ਪੋਲਿਟਿਕਸ 'ਚ ਹਾਂ ਨਹੀਂ। ਨਹੀਂ, ਮੈਨੂੰ ਬਾਹਰ ਲੋਕਾਂ 'ਚ ਲੈ ਕੇ ਜਾਓ। ਫਿਰ ਇਹਨੂੰ ਕੁਝ ਕਾਲਜਾਂ 'ਚ, ਕੁਝ ਉਹਦੇ 'ਚ ਲੈ ਕੇ ਗਏ। ਉਹ ਤੋਂ ਬਾਅਦ ਇਹਨੂੰ ਕਿਹਾ ਕੋਈ ਪਾਰਟੀ ਜੁਆਇਨ ਕਰ ਲੈ। ਫਿਰ ਇਹ ਚਲਾ ਗਿਆ ਪੀਪੀਪੀ 'ਚ।
ਪੀਪੀਪੀ, ਯੈਸ।
ਪੀਪੀਪੀ 'ਚੋਂ ਆ ਗਿਆ ਇਹ ਆਮ ਆਦ- ਆਦਮੀ ਪਾਰਟੀ 'ਚ। ਜਦੋਂ ਐਮਪੀ ਬਣਿਆ, ਜਿੰਨੀ ਦੇਰ ਉੱਥੇ ਰਿਹਾ, ਇਹਨੇ ਮੇਰਾ ਸਿਰ ਖਾਧੇ ਬਿਨਾ ਪਾਰਲੀਮੈਂਟ 'ਚ ਇੱਕ ਦਿਨ ਵੀ ਨਹੀਂ ਬੋਲਿਆ। ਪਰ ਹੁਣ ਹੁਣ ਜਦੋਂ ਦਾ ਇਹ ਚੀਫ ਮਿਨਿਸਟਰ ਬਣਿਆ, ਪਤਾ ਨਹੀਂ ਇਹਨੂੰ ਕੀ ਹੋਇਆ। ਮੈਨੂੰ ਤਾਂ ਆਹ ਦੋ ਮੀਟਿੰਗਾਂ ਹੋਈਆਂ, ਮੈਨੂੰ ਤਾਂ ਸਾਢੇ ਤਿੰਨ ਸਾਲ 'ਚ ਕਦੇ ਮੀਟਿੰਗ ਤੇ ਵੀ ਨਹੀਂ ਬੁਲਾਉਂਦਾ। ਪਤਾ ਨਹੀਂ ਕੀ ਤਕਲੀਫ ਹੈ। ਇੱਕ ਮੀਟਿੰਗ 'ਚ ਬਾਰ-ਬਾਰ ਕਹੀ ਜੇ ਇਹਨਾਂ ਨੂੰ ਜੀ ਕੁਝ ਕਹਿਣਾ, ਇਹ ਤਾਂ ਫਾਦਰ ਫਿਗਰ ਨੇ। ਦਸ ਵਾਰੀ ਕਿਹਾ, ਮੈਂ ਦਸਵੀਂ ਵਾਰੀ ਕਿਹਾ ਵੀ ਸੀਐਮ ਸਾਹਿਬ, ਮੈਨੂੰ ਦੱਸਿਓ, ਫਾਦਰ ਫਿਗਰ ਫਾਦਰ ਫਿਗਰ ਕਹਿ ਕੇ ਮੇਰੇ ਝੋਲੀ 'ਚ ਪਾਤਾ ਕੁਝ, ਮੈਨੂੰ ਕੀ ਮਿਲਿਆ?
Father ਦਾ ਮਨ ਵੀ ਲੈ ਫਿਰ।
ਤੁਸੀਂ ਜਿਹੜਾ ਮੈਂ ਤੁਹਾਡੇ ਸਾਹਮਣੇ ਮੰਗਾਂ ਰੱਖੀਆਂ ਨੇ, ਉਹਦੇ ਤੇ ਕੋਈ ਬੋਲਦੇ ਨਹੀਂ। ਤੋ ਇਸ ਤਰ੍ਹਾਂ ਦਾ ਮੈਂ ਉਹਨੂੰ ਕੀ ਕਹਾਂ? ਮੈਨੂੰ ਤਾਂ ਜੇ ਸੱਚ ਪੁੱਛੋ ਅਫਸੋਸ ਹੁੰਦਾ ਹੈ ਵੀ ਅੱਜ ਇਹੋ ਜਿਹੇ ਲੋਕਾਂ ਦੇ ਹੱਥ ਅਸੀਂ ਸੱਤਾ ਦੇਤੀ ਜਿਹੜੇ ਪਿੰਡ ਦੇ ਸਰਪੰਚੀ ਦੇ ਲਾਇਕ ਨਹੀਂ ਸੀ। ਮੈਨੂੰ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ ਹੈ।